ਸੰਗਤ ਜੀ, ਇਹ ਘਰ ਹੈ ਸਰਦਾਰ ਗੁਰਜਿੰਦਰ ਸਿੰਘ, ਪਿੰਡ ਮੁੱਛਲ, ਟਾਂਗਰਾ ਦੇ ਨੇੜੇ। ਇਹ ਡਾਇਲਸਿਸ ਹੁੰਦੇ ਨੇ ਇਹਨਾਂ ਦੇ, ਤੇ ਆਰਥਿਕ ਤੌਰ ਤੇ ਇੰਨੇ ਨਹੀਂ ਸੀ ਕਿ ਡਾਇਲਸਿਸ ਕਰਵਾ ਸਕਣ, ਪਰ ਹੁਣ khalsaaid ਦੇ ਰਾਹੀਂ ਇਹਨਾਂ ਵੀਰ ਦੇ ਡਾਇਲਸਿਸ ਹੋ ਰਹੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕਿੱਦਾਂ, ਠੀਕ ਠਾਕ, ਚੜ੍ਹਦੀ ਕਲਾ ਚੋਂ?
ਹਾਂਜੀ, ਠੀਕ ਠਾਕ ਵੀਰ ਜੀ।
ਠੀਕ ਆ, ਤੇ ਕਿਵੇਂ ਹੁਣ, ਠੀਕ ਠਾਕ?
ਹਾਂਜੀ ਵੀਰ ਜੀ, ਹੁਣ ਮੈਂ ਠੀਕ ਠਾਕ ਆ। ਪਹਿਲਾਂ ਮੈਂ 4 ਸਾਲ ਜਲੰਧਰੋਂ ਲਾਈਫ ਲਾਈਨ ਤੋਂ ਡਾਇਲਸਿਸ ਕਰਾਏ ਆ, ਉਦੋਂ ਮੇਰਾ ਖਰਚਾ ਬਹੁਤ ਜ਼ਿਆਦਾ ਸੀ। ਤੇ ਹੁਣ ਮੈਂ 1 ਸਾਲ ਹੋ ਗਿਆ ਬੀਬੀ ਕੌਲਾਂ ਤੇ ਫਤਿਹਗੜ੍ਹ ਚੂੜੀਆਂ ਤੋਂ khalsaaid ਤੋਂ ਡਾਇਲਸਿਸ ਕਰਾ ਰਿਹਾ। ਹੁਣ ਮੇਰਾ ਸਾਰਾ ਖਰਚਾ ਬਚਦਾ ਆ ਤੇ ਬਹੁਤ ਵਧੀਆ ਭਾਜੀ ਇਲਾਜ ਕਰਦੇ ਆ, ਸਟਾਫ ਬਹੁਤ ਵਧੀਆ ਆ ਤੇ khalsaaid ਦਾ ਮੈਂ ਬਹੁਤ ਬਹੁਤ ਧੰਨਵਾਦ ਆ ਭਾਜੀ। ਮੇਰਾ ਬਿਲਕੁਲ ਵਧੀਆ ਖਰਚਾ ਚੁੱਕਿਆ khalsaaid ਨੇ ਜੀ।
ਤੇ ਪਹਿਲਾਂ ਕਿੰਨਾ ਖਰਚਾ ਆ ਜਾਂਦਾ ਸੀਗਾ ਮਹੀਨੇ ਦਾ?
ਭਾਜੀ, ਮਹੀਨੇ ਦਾ 18-20 ਹਜ਼ਾਰ ਰੁਪਈਆ ਭਾਜੀ ਆਉਂਦਾ ਸੀ ਪਹਿਲਾਂ।
ਤੇ ਹੁਣ ਬਚਣ ਲੱਗ ਗਿਆ?
ਹਾਂਜੀ, ਹੁਣ ਬਚਣ ਲੱਗ ਗਿਆ ਭਾਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਹਾਂਜੀ, ਠੀਕ।
ਪਾਤਸ਼ਾਹ ਕਿਰਪਾ ਕਰਨ, ਜਲਦੀ ਠੀਕ ਹੋਵੋ।